ਜੀਪੀਸੀ ਰੋਪੜ ਨੇ ਹਾਸਲ ਕੀਤੀ ਹੈ ਤੇ ਫਸਟ ਪੋਜੀਸ਼ਨ ਤੇ ਸੈਕੰਡ ਪੋਜੀਸ਼ਨ ਦੀ ਫਾਈਨਲ ਜਿਹੜਾ ਬੈਡਮਿੰਟਨ ਦੋ ਹਜ਼ਾਰ ਪੱਚੀ ਛੱਬੀ ਪੀਟੀਆਈਐਸ ਇੰਟਰ ਪੋਲੀਟੈਕਨਿਕ ਮੈਚ ਉਹ।
ਮੇਰਾ ਨਾਮ ਰਕਸ਼ਾ ਕਿਰਨ ਹੈ, ਸਰਕਾਰੀ ਬਹੁਤਕਨੀਕੀ ਕਾਲਜ ਖੁੰਨੀ ਮਾਜਰਾ ਦੀ ਪ੍ਰਿੰਸੀਪਲ ਹਾਂ ਤੇ ਇੱਥੇ ਸਾਡੇ ਬਹੁਤਕਨੀਕੀ ਖੁੰਨੀ ਮਾਜਰਾ ਵਿਖੇ ਪੀਟੀਆਈਐਸ ਵੱਲੋਂ ਸਟੇਟ ਲੈਵਲ ਦੀਆਂ ਗੇਮਾਂ ਦਾ ਆਯੋਜਨ ਕੀਤਾ ਗਿਆ ਹੈ ਤੇ ਖੁੰਨੀ ਮਾਜਰਾ ਵਿਖੇ ਬੈਡਮਿੰਟਨ ਤੇ ਟੇਬਲ ਟੈਨਿਸ ਦੀ ਗੇਮ ਨੂੰ ਹੋਸਟ ਕੀਤਾ ਜਾ ਰਿਹਾ ਤੇ ਸਾਡੇ ਕਾਲਜ ਵਿਖੇ ਲਗਭਗ ਪੈਂਤੀ ਕਾਲਜਾਂ ਨੇ ਪਾਰਟਿਸਿਪੇਟ ਕੀਤਾ ਹੈ ਤੇ ਸਾਡੀ ਈਵਨ ਟੇਬਲ ਟੈਨਿਸ ਦੀ ਕੱਲ ਖੁੰਨੀ ਮਾਜਰਾ ਦੀ ਟੀਮ ਜੇਤੂ ਰਹੀ ਹੈ ਤੇ ਬੈਡਮਿੰਟਨ ਦੇ ਮੁਕਾਬਲੇ ਅ, ਅੱਜ ਚੱਲ ਰਹੇ ਨੇ ਤੇ ਫਾਈਨਲ ਹਲੇ ਹੋਣਾ ਹੈ ਤੇ ਉਹਦੇ ਨਤੀਜਿਆਂ ਦੀ ਸਾਨੂੰ ਉਡੀਕ ਹੈ। ਬੱਚਿਆਂ 'ਚ ਬਹੁਤ ਉਤਸ਼ਾਹ ਦੇਖਣ 'ਚ ਆ ਰਿਹਾ ਹੈ ਕਿਉਂਕਿ ਬੱਚ- ਕਾਫੀ ਦੇਰ ਬਾਅਦ ਇੱਥੇ ਕਾਲਜ ਵਿਖੇ ਗੇਮਾਂ ਹੋ ਰਹੀਆਂ ਨੇ। ਬੱਚੇ ਗੇਮਾਂ ਨੂੰ ਲੈ ਕੇ ਬਹੁਤ ਉਤਸ਼ਾਹਿਤ ਨੇ।
ਮੈਂ ਗੁਰਬਖਸ਼ੀਸ਼ ਸਿੰਘ, ਇੱਥੇ ਗਵਰਨਮੈਂਟ ਪੋਲੀਟੈਕਨਿਕ ਕਾਲਜ ਖੁੰਨੀ ਮਾਜਰਾ ਤੋਂ। ਸਾਡਾ ਇੱਕ ਮਕਸਦ ਹੈ ਕਿ ਕਿਸੇ ਤਰੀਕੇ ਨਾਲ ਜਿਹੜਾ ਯੂਥ ਹੈ, ਖਾਸ ਕਰਕੇ ਟੈਕਨੀਕਲ ਐਜੂਕੇਸ਼ਨ ਦਾ ਜਿਹੜਾ ਯੂਥ ਹੈ, ਉਹਨੂੰ ਮਲਟੀ ਡਾਈਮੈਂਸ਼ਨਲ ਬਣਾਇਆ ਜਾਵੇ। ਉਸ ਲਈ ਇਹ ਖੇਡਾਂ ਦਾ ਆਯੋਜਨ ਹੈ ਜਿਹੜਾ ਉਹ ਰਾਜ ਪੱਧਰੀ ਕਰਵਾਇਆ ਗਿਆ, ਜਿਹਦੇ ਵਿੱਚ ਬੈਡਮਿੰਟਨ ਤੇ ਟੇਬਲ ਟੈਨਿਸ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਇਹ ਸਾਡੇ ਪੰਜਾਬ ਲੈਵਲ ਦੀ ਪੰਜਾਬ ਟੈਕਨੀਕਲ ਇੰਸਟੀਟਿਊਸ਼ਨ ਸਪੋਰਟਸ ਇੱਕ ਕਮੇਟੀ ਬਣੀ ਹੋਈ ਹੈ। ਇਹ ਇਕੱਲੇ ਮੁਕਾਬਲੇ ਇੱਥੇ ਨਹੀਂ, ਵੱਖ-ਵੱਖ ਕਾਲਜਾਂ ਦੇ ਵਿੱਚ ਪੰਜਾਬ ਦੇ ਚੱਲ ਰਹੇ ਨੇ, ਜਿਹਦੇ ਵਿੱਚ ਬਾਸਕਟਬਾਲ, ਫੁੱਟਬਾਲ, ਕਬੱਡੀ, ਖੋ ਖੋ, ਹਰ ਤਰ੍ਹਾਂ ਦੇ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਨੇ। ਤੇ ਨੌਜਵਾਨੀ ਜਿਹੜੀ ਕਿ ਪੰਜਾਬ ਦੀ, ਜਿਹਨੂੰ ਕਿਹਾ ਜਾਂਦਾ ਕਿ ਜੀ ਸ਼ਾਇਦ ਨਸ਼ੇ ਵੱਲ ਤੁਰ ਪਈ ਹੈ, ਦੂਸਰੀ ਹੈ, ਉਹਨਾਂ ਨੂੰ ਇੱਕ ਸੁਨੇਹਾ ਹੈ ਪੂਰੇ ਪੰਜਾਬ ਨੂੰ ਕਿ ਅਸੀਂ ਜਿਹੜੇ ਆ ਨਵੇਂ ਪੰਜਾਬ ਦੀ ਸਿਰਜਣਾ ਕਰਨੀ ਹੈ ਤੇ ਉਹ ਇੱਕ ਸੁਨੇਹਾ ਲੈ ਕੇ ਤੁਰੇ ਹੋਏ ਆ। ਤੇ ਨਾਲ ਹੀ ਅਸੀਂ ਜਿਹੜਾ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਵਿਜੀਲੈਂਸ ਵੀਕ ਜਿਹੜਾ ਮਨਾਇਆ ਜਾ ਰਿਹਾ, ਸਪਤਾਹ ਮਨਾਇਆ ਜਾ ਰਿਹਾ, ਉਹਦੀ ਵੀ ਅੱਜ ਇੱਥੇ ਵਿਦਿਆਰਥੀਆਂ ਨੂੰ ਸਹੁੰ ਚੁਕਾਈ ਗਈ।
ਜਿਹੜਾ ਤੇ ਫਸਟ ਪੋਜੀਸ਼ਨ ਦੀ ਮੈਚ ਪਟਿਆਲਾ ਗਰਾਊਂਡ ਦੇ ਖੇਡਾਂ ਦੇ ਵਿੱਚ ਹੋਏਗਾ। ਦੋਨਾਂ ਟੀਮਾਂ ਦੇ ਵਿੱਚ ਕੋਰਟ ਨੰਬਰ ਦੋ ਥ੍ਰੀ ਦੇ ਵਿੱਚ ਫਾਈਨਲ ਬॉयਜ਼ ਦਾ ਹੋਊਗਾ, ਕੋਰਟ ਨੰਬਰ ਦੋ ਦੇ ਵਿੱਚ ਜਿਹੜਾ ਫਾਈਨਲ ਆ ਉਹ ਗਰਲਜ਼ ਦਾ ਹੋਊਗਾ। ਟੇਬਲ ਟੈਨਿਸ ਬॉयਜ਼ ਦੇ ਵਿੱਚ ਥਰਡ ਪੋਜੀਸ਼ਨ ਜਿਹੜੇ ਹਾਸਲ ਕੀਤੀ ਹੈ ਇੰਟਰ ਕਾਲਜ ਟੇਬਲ ਟੈਨਿਸ ਦੇ ਮਾਮਲੇ ਵਿੱਚ, ਉਹ ਜੀਪੀਸੀ ਪਟਿਆਲਾ ਹੈ। ਮੈਂ ਡੀਸੀ ਨੂੰ ਬੇਨਤੀ ਕਰਦਾ ਕਿ ਵਿਦਿਆਰਥੀਆਂ ਨੂੰ ਲੈ ਕੇ।
ਤਾੜੀਆਂ ਮਾਰਦਿਆ ਕਰੋ ਕਾਕੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਬੜਾ ਤਾੜੀਆਂ। ਸੈਕਿੰਡ ਅਨਾਉਂਸ ਕਰ ਦਿਓ, runner up, runner up.
ਕੀ ਨਾਮ ਹੈ?
ਪੁੰਨਿਆ ਪ੍ਰਤੀਕ ਮਿੱਡਾ ਸਰ।
ਕੀ ਮਿਲਿਆ ਅੱਜ?
ਸਰ, ਅੱਜ ਸਾਨੂੰ ਮੈਡਲ ਮਿਲਿਆ table tennis the, we are first medal.
ਮੇਰਾ ਨਾਮ ਹੀ ਅਧਿਐਨ ਹੈ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਫਾਈਨਲ ਮੈਚ ਜਿੱਤ ਗਏ ਤੇ ਸਾਨੂੰ ਸਰ ਨੇ ਬਹੁਤ ਪ੍ਰੈਕਟਿਸ ਕਰਵਾਈ ਸੀ ਮੈਚ ਤੋਂ ਪਹਿਲਾਂ। ਤੇ ਲੋਕੇਸ਼ਨ ਹੈਗੀ ਹੈ ਗੌਰਮੈਂਟ ਕਾਲਜ ਖੂਨੀ ਮਿਰਜ਼ਾ, ਮੋਹਾਲੀ।
ਕਿਵੇਂ ਲੱਗ ਰਿਹਾ?
ਵਧੀਆ ਜੀ, ਬਹੁਤ ਖੁਸ਼ ਹਾਂ ਜੀ ਅਸੀਂ।
ਕਿੰਨਾ ਜ਼ਰੂਰੀ ਸਪੋਰਟਸ?
ਸਪੋਰਟਸ ਜ਼ਰੂਰੀ ਹੈ ਵੀ ਹਾਂ, ਮਾਈਂਡ ਫਰੈਸ਼ ਹੋ ਜਾਂਦਾ ਜੀ ਤੇ ਯੁੱਧ ਨਸ਼ਿਆਂ ਤੋਂ ਬਚਣਾ ਚਾਹੀਦਾ।
ਬਹੁਤ ਜ਼ਰੂਰੀ ਹੈ ਜੀ।
ਜਿਹੜੇ ਨਸ਼ੇ ਕਰਵਾਉਂਦੇ ਨੇ ਉਹਨਾਂ ਤੋਂ ਵੀ, ਜੇ ਨਸ਼ੇ ਕਰਦੇ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਆਪਦਾ ਬੰਦ ਕਰ ਦਿਓ।
ਕੀ ਕਹੋਗੇ?
ਸਰ, ਬਹੁਤ ਅੱਛਾ ਲੱਗਿਆ ਜੀ ਆ ਕੇ, ਬਹੁਤ ਅੱਛੀ ਫੈਸਿਲਿਟੀਜ਼ ਪ੍ਰੋਵਾਈਡਡ ਸੀ ਬਾਈ ਗਵਰਨਮੈਂਟ।
ਸਪੋਰਟਸ ਕਿਉਂ ਜ਼ਰੂਰੀ ਹੈ?
ਸਰ, ਸਾਡੀ ਹੈਲਥ ਵਾਸਤੇ, ਸਾਡੇ ਕਰੀਅਰ ਵਾਸਤੇ ਵੀ ਬਹੁਤ ਜ਼ਰੂਰੀ ਹੈ। ਸਾਨੂੰ ਮਤਲਬ ਇਹਦੇ ਖਾਤਰ, ਇਹਦੇ ਇਹਦੇ ਕਾਰਨ ਸਾਨੂੰ ਗਵਰਨਮੈਂਟ ਜੋਬ ਵੀ ਮਿਲ ਸਕਦੀ ਹੈ ਸਪੋਰਟਸ ਕਾਰਨ। ਬਸ।
ਖੁਸ਼ ਹੋ?
ਹਾਂਜੀ ਸਰ, ਬਹੁਤ ਖੁਸ਼ ਹਾਂ ਜੀ।
ਕਿੱਥੇ ਆਏ ਸੀ?
ਸਰ, ਖੂਨੀ ਮਾਜਰਾ।